ਪੰਜਾਬ ਦੇ ਵਿੱਚ ਇੱਕ ਵਾਰ ਫਿਰ ਤੋਂ ਧੁੰਦ ਦਾ ਕਹਿਰ ਦੇਖਣ ਨੂੰ ਮਿਲਿਆ ਹੈ। ਜਿੱਥੇ ਆਮ ਜਨਜੀਵਨ ਪ੍ਰਭਾਵਿਤ ਹੋ ਗਿਆ ਹੈ, ਉੱਥੇ ਹੀ ਹਾਦਸਿਆਂ ਦੀਆਂ ਖਬਰਾਂ ਵੀ ਸਾਹਮਣੇ ਆਉਂਦੀਆਂ ਨੇ। ਤਾਂ ਇੱਕ ਵਾਰ ਫਿਰ ਤੋਂ ਅੱਜ ਪੰਜਾਬ ਦੇ ਵਿੱਚ ਸੰਘਣੀ ਧੁੰਦ ਛਾਈ ਹੈ। ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਬਟਾਲਾ ਦੀਆਂ, ਜਿੱਥੇ ਸੰਘਣੀ ਧੁੰਦ ਦੇ ਕਾਰਨ ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਸਫ਼ਰ ਕਰਨ ਵਿੱਚ ਮੁਸ਼ਕਲਾਂ ਦਾ ਸਾਹਮਣਾ ਹੋ ਰਿਹਾ ਹੈ। ਤਾਂ ਤਸਵੀਰਾਂ ਬਟਾਲਾ ਦੀਆਂ ਨੇ। ਤਾਂ ਜੇਕਰ ਪੂਰੇ ਦੇਸ਼ ਦੀ ਗੱਲ ਕੀਤੀ ਜਾਵੇ ਤਾਂ ਫਲਾਈਟ ਸਟੇਟਸ ਦੀ ਰਿਪੋਰਟ ਦੇ ਮੁਤਾਬਿਕ ਜਾਣਕਾਰੀ ਅਨੁਸਾਰ ਹਵਾਈ ਅੱਡੇ ਤੇ 100 ਤੋਂ ਵੱਧ ਉਡਾਣਾਂ ਦੇਰੀ ਨਾਲ ਚੱਲੀਆਂ ਨੇ ਦਿੱਲੀ ਦੇ ਵਿੱਚ। ਤੇ ਇੱਕ ਪੋਸਟ ਵਿੱਚ ਏਅਰਲਾਈਨ ਕੰਪਨੀ ਇੰਡੀਗੋ ਨੇ ਯਾਤਰੀਆਂ ਨੂੰ ਹਵਾਈ ਅੱਡੇ ਤੇ ਪਹੁੰਚਣ ਤੋਂ ਪਹਿਲਾਂ ਉਡਾਨਾਂ ਦੀ ਸਥਿਤੀ ਬਾਰੇ ਨਵੀਨਤਮ ਜਾਣਕਾਰੀ ਪ੍ਰਾਪਤ ਕਰਨ ਦੀ ਅਪੀਲ ਕੀਤੀ ਸੀ। ਹਵਾਈ ਅੱਡੇ ਤੇ ਸੰਚਾਲਨ ਕਰਨ ਵਾਲੇ ਦਿੱਲੀ ਇੰਟਰਨੈਸ਼ਨਲ ਏਅਰਪੋਰਟ ਲਿਮਟਿਡ ਨੇ ਸਵੇਰੇ 5:52 ਉੱਤੇ ਐਕਸ ਉੱਤੇ ਇੱਕ ਪੋਸਟ ਕਰਕੇ ਕਿਹਾ ਕਿ ਸੰਘਣੀ ਧੁੰਦ ਦੇ ਕਾਰਨ ਉਡਾਣਾਂ ਦੀ ਰਵਾਨਗੀ ਉੱਤੇ ਅਸਰ ਪੈ ਰਿਹਾ ਹੈ। ਤਾਂ ਇੱਥੇ ਹੀ ਬਸ ਨਹੀਂ, ਉਧਰ ਰੇਲ ਆਵਾਜਾਈ ਵੀ ਕਿਤੇ ਨਾ ਕਿਤੇ ਪ੍ਰਭਾਵਿਤ ਹੋਈ ਹੈ, ਆਮ ਜਨਜੀਵਨ ਹੈ ਜਿਹੜਾ ਪ੍ਰਭਾਵਿਤ ਹੋਇਆ ਹੈ। ਪੰਜਾਬ ਦੇ ਵਿੱਚ ਹਾਲੇ ਠੰਡ ਪੈਣ ਦੇ ਅਸਾਰ ਜਤਾਏ ਜਾ ਰਹੇ ਨੇ। ਰਾਸ਼ਟਰੀ ਰਾਜਧਾਨੀ ਦੇ ਇੰਦਰਾ ਗਾਂਧੀ ਅੰਤਰਰਾਸ਼ਟਰੀ ਹਵਾਈ ਅੱਡੇ ਤੋਂ ਰੋਜ਼ਾਨਾ ਲਗਭਗ 1300 ਉਡਾਣਾਂ ਭਰੀਆਂ ਜਾਂਦੀਆਂ ਨੇ, ਤਾਂ ਇੱਥੇ ਉਡਾਣਾਂ ਪ੍ਰਭਾਵਿਤ ਹੋਈਆਂ ਨੇ। ਪਰ ਦੂਜੇ ਪਾਸੇ ਪੰਜਾਬ ਦੀ ਗੱਲ ਕੀਤੀ ਜਾਵੇ, ਤਸਵੀਰਾਂ ਜੋ ਤੁਹਾਨੂੰ ਦਿਖਾ ਰਹੇ ਹਾਂ, ਪੰਜਾਬ ਦੇ ਵਿੱਚ ਵੀ ਧੁੰਦ ਦੇ ਕਰਕੇ ਆਮ ਜਨਜੀਵਨ ਪ੍ਰਭਾਵਿਤ ਹੋਇਆ ਹੈ। ਲੋਕਾਂ ਦਾ ਕੀ ਕੁਝ ਕਹਿਣਾ, ਉਹ ਜ਼ਰੂਰ ਸੁਣੋ।
ਅੱਜ ਬਹੁਤ ਬਹੁਤ ਹੀ ਜ਼ਿਆਦਾ ਧੁੰਦ ਆ, ਸਭ ਨੂੰ ਪਰੇਸ਼ਾਨੀ ਹੋ ਰਹੀ ਆ। ਜੋ ਸਫਾਈ ਸੇਵਕ ਵੀ ਆ, ਸਵੇਰੇ ਸਵੇਰੇ ਕੰਮ ਤੇ ਜਾਂਦੇ, ਉਹਨਾਂ ਨੂੰ ਵੀ ਹੋ ਰਹੀ ਆ, ਰਕਸ਼ੇ ਵਾਲਿਆਂ ਨੂੰ, ਜੋ ਉਹਨਾਂ ਨੂੰ ਸਭ ਨੂੰ ਹੋ ਰਹੀ ਹੈ ਤੰਗੀ ਜੀ। ਸਭ ਤੋਂ ਅੱਜ ਗਹਿਰੀ ਤੰਗੀ।
ਹਾਂਜੀ। ਅੱਜ ਜਿਹੜੀ ਧੁੰਦ ਹੈ ਬਹੁਤ ਗਹਿਰੀ ਹੈ, ਲੱਗੋਂ ਵੀ ਨਹੀਂ ਹੈ।
ਬਹੁਤ ਹੀ ਲਾਗੋਂ ਹੀ ਨਹੀਂ, ਇੱਕ 10 ਕਦਮ ਨੂੰ ਤੁਰ ਕੇ ਵੀ ਨਹੀਂ ਨਜ਼ਰ ਆਉਂਦੀ ਜੀ।
ਲੱਗਦਾ ਸਾਵਧਾਨੀ ਨਾਲ ਤੁਰਨਾ ਚਾਹੀਦਾ ਲੋਕਾਂ ਨੂੰ।
ਸਾਵਧਾਨੀ ਨਾਲ ਤੁਰਨਾ ਚਾਹੀਦਾ ਵੀ ਸਾਵਧਾਨੀ ਰੱਖੋ, ਸਭ ਤੋਂ ਵਧੀਆ ਸਾਵਧਾਨੀ ਆ। ਜਿੰਨੇ ਵੀ ਵੀਲਰ ਆ, ਹੌਲੀ ਚੱਲਣ ਤੇ ਆਪਣਾ ਬਚਾਅ ਕਰਨ।
ਧੁੰਦ ਮਹਾਰਾਜ ਬਹੁਤ ਜ਼ਬਰਦਸਤ ਪਈ ਦੀ ਧੁੰਦ। ਆਟੋ ਰਕਸ਼ੇ ਵਾਲਿਆਂ ਨੂੰ, ਸਕੂਟਰ ਮੋਟਰਸਾਈਕਲਾਂ ਨੂੰ ਬਿਲਕੁਲ ਸਲੋਅ ਜਾਣਾ ਚਾਹੀਦਾ ਵਾ। ਅੱਜ ਇੰਨੀ ਕੁ ਧੁੰਦ ਆ, ਆਹਮਣੇ ਸਾਹਮਣੇ ਕੁਛ ਨਜ਼ਰ ਨਹੀਂ ਆ ਰਿਹਾ। ਅਸੀਂ ਵੀ ਸਵੇਰ ਦੇ 6 ਵਜੇ ਦੇ ਆਏ ਵੇ ਆ, ਕੋਈ ਬੋਹਣੀ ਨਹੀਂ, ਕੋਈ ਵੱਟਾ ਨਹੀਂ, ਕੋਈ ਗਾਹਕ ਨਹੀਂ ਹੈਗਾ।
ਤੁਹਾਡਾ ਫੁੱਲਾਂ ਦਾ ਕੰਮ ਹੈ, ਸਵੇਰੇ ਸਵੇਰੇ ਆਈਦਾ, ਪਰ ਸਵੇਰੇ ਸਵੇਰੇ ਆਈ ਧੁੰਦ
ਸਵੇਰ ਦੀ ਅੱਜ ਧੁੰਦ ਘੱਟੋ ਘੱਟ 6 ਵਜੇ ਦੀ ਧੁੰਦ ਪੈ ਰਹੀ ਆ ਜੀ। ਗਲੀਆਂ ਮੁਹੱਲੇ 'ਚ ਐਂ ਵਾ ਜਿੱਦਾਂ ਭਾਵੇਂ ਪੂਰਾ ਧੁੰਦ ਛਾਈ ਜਾਂਦੀ ਹੈ।
ਲੱਗਦਾ ਨਹੀਂ ਪਰੇਸ਼ਾਨੀ ਬਹੁਤ ਆ ਰਹੀ ਹੈ?
ਪਰੇਸ਼ਾਨੀ ਤਾਂ ਬਹੁਤ ਆ ਰਹੀ ਹੈ ਜੀ। ਪਰੇਸ਼ਾਨੀ ਇੰਨੀ ਕੁ, ਆਹਮਣੇ ਸਾਹਮਣੇ ਕੋਈ ਨਜ਼ਰ ਨਹੀਂ ਆ ਰਿਹਾ, ਕੋਈ ਸਕੂਟਰ, ਕੋਈ ਮੋਟਰਸਾਈਕਲ ਨਜ਼ਰ ਨਹੀਂ ਆ ਰਿਹਾ ਜੀ।
ਤੇ ਕੰਮਾਂ ਕਾਰਾਂ ਵਾਲੇ ਜਿਹੜੇ ਸਵੇਰੇ ਰੱਖਿਆ
ਕੰਮਾਂ ਕਾਰਾਂ ਵਾਲੇ, ਰਕਸ਼ੇ ਰੁਕਸ਼ੇ ਵਾਲੇ ਬਹੁਤ ਤੰਗੀ ਆ ਜੀ।
ਕਹਿਣਾ ਚਾਹੁੰਦੇ ਜਿਹੜੇ ਵਹੀਕਲ ਚਲਾਉਂਦੇ ਆ?
ਅਸੀਂ ਇਹੀ ਕਹਿੰਦੇ ਹਾਂ, ਬਸ ਸਾਵਧਾਨੀ ਨਾਲ ਚਲਾਓ, ਬਸ ਆਪਣਾ ਬਚਾਅ ਕਰੋ, ਲੋਕਾਂ ਦਾ ਵੀ ਬਚਾਅ ਕਰੋ।
ਕਿਉਂਕਿ ਧੁੰਦ ਦੇ ਵਿੱਚ ਕੁਛ ਨਜ਼ਰ ਨਹੀਂ ਆਉਂਦਾ।
ਧੁੰਦ ਦੇ ਵਿੱਚ ਕੁਛ ਨਜ਼ਰ ਨਹੀਂ ਆ ਰਿਹਾ ਜੀ।
ਹਾਂਜੀ।
ਆ ਜਿਹੜੇ ਛੋਟੇ ਛੋਟੇ ਬੱਚੇ ਆ, ਸਕੂਲਾਂ 'ਚ ਜਾ ਰਹੇ ਆ, ਜਿਹੜੇ ਮੈਡਮਾਂ ਆਈਆਂ, ਟੀਚਰਾਂ, ਇਹਨਾਂ ਨੂੰ ਚਾਹੀਦੀ ਪਰ ਫਿਲਹਾਲ ਛੁੱਟੀ ਕਰਨੀ ਚਾਹੀਦੀ। ਇੰਨੀ ਧੁੰਦ ਵਿੱਚ ਬੱਚਿਆਂ ਨੂੰ ਬਹੁਤ ਤੰਗੀ ਹੁੰਦੀ ਹੈ।
ਜਿਹੜੇ ਪਿੰਡਾਂ 'ਚ ਬੱਚੇ ਹੁੰਦੇ ਉਹਨਾਂ ਨੂੰ?
ਪਿੰਡਾਂ ਵਾਲਿਆਂ ਨੂੰ ਵੀ ਪਰੇਸ਼ਾਨੀ ਹੋ ਰਹੀ ਹੈ ਜੀ। ਜਿਹੜੇ ਬੱਚੇ ਆ ਰਹੇ ਆ ਬੱਚੇ ਸਕੂਲਾਂ ਦੇ, ਉਹਨਾਂ ਨੂੰ ਵੀ ਬਹੁਤ ਪਰੇਸ਼ਾਨੀ ਆ।